ਹਾਂ, ਕਈ ਵਾਰੀ ਤਾਂ ਐ ਲੱਗਦਾ ਹੁੰਦਾ ਵੀ ਤੂੰ ਪਾਣੀ ਵੀ ਰਹਿਣ ਦੇ, ਵੀ ਲੋੜ ਹੋਈ ਤਾਂ ਮੈਂ ਮੰਗ ਲੂੰ, ਨਾ ਨਾ ਤੂੰ ਨਾ ਗੇੜਾ ਮਾਰ। ਐਸ ਇਸ਼ਕ ਨਾਲ ਸੁਣੇਗਾ ਤਾਂ ਇਹ ਇਬਾਦਤ ਹੈ, ਨਹੀਂ ਤਾਂ ਕੰਜਰਖਾਨਾ ਬਾਬਾ। ਹਾਂ, ਨਹੀਂ ਤਾਂ ਇਹ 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 ਫਿਰ ਕੰਜਰਾਂ ਦਾ ਖਾਨਾ ਹੈ, ਉਹਦੇ ਤੋਂ ਤਾਂ ਫਿਰ ਉਹੀ ਨਿਕਲੂਗਾ। ਤਾਂ ਹੀ ਕਹਿੰਦਾ ਚਿੱਤ ਲਾ ਕੇ ਬੈਠ, ਹੁਣ ਕਾਹਦੀਆਂ ਹੋਰ ਚੀਜ਼ਾਂ ਰਹਿ ਗਈਆਂ, ਆਨੰਦ ਲੈ ਬਾਬਾ। ਜ਼ਿੰਦਗੀ ਮੌਤ ਨਾਲ। ਔਰ ਮੇਰੀ ਬੇਨਤੀ ਹੈ ਪੈਸੇ ਵਾਲਿਆਂ ਨੂੰ ਵੀ, ਹੁਣ ਮੇਰੇ ਭਰਾ ਬਹਿ ਜਾਓ, ਹੁਣ ਪੈਸੇ ਨਹੀਂ ਚਾਹੀਦੇ ਯਾਰ, ਜਿੰਨੇ ਚਾਹੀਦੇ ਸੀ ਮੈਂ ਮੰਗ ਕੇ ਲੈ ਲਏ ਔਰ ਇਹਨਾਂ ਨੇ ਦੇਤੇ। ਅੱਧੀ ਰਾਤ ਨੂੰ ਬਾਬੇ ਉਹ ਕਰਮਾਂ ਵਾਲੇ ਜਾਗਦੇ ਆ ਅੱਧੀ ਰਾਤ ਨੂੰ ਹੈ, ਤੇ ਇਹਨੂੰ ਹੁਣ ਮਾਇਆ ਦੀ ਭੇਂਟ ਨਾ ਚਾੜ੍ਹ, ਇਹਨੂੰ ਹੁਣ ਤੂੰ ਐਨ ਰੂਹ ਦੀ ਰੂਹ ਨਾਲ ਗੱਲ ਹੋਣ ਦੇ। ਜ਼ਿੰਦਗੀ ਮੌਤ ਨਾਲ ਪਈ ਖਹਿੰਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ। ਇਹ ਜ਼ਿੰਦਗੀ ਮੌਤ ਨਾਲ ਪਈ ਖਹਿੰਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ। ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ, ਉਹ ਤੈਨੂੰ ਅੱਖੀਆਂ ਰੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਤੇ ਲੱਕੜਾਂ ਬਲਦੀਆਂ ਹੋਣਗੀਆਂ। ਇੱਕ ਦਿਨ ਮੈਂ ਲੱਕੜਾਂ ਦੇ। ਆਖਰੀ ਬੋਲ ਹੈ, ਕਿੰਨਿਆਂ ਨੇ ਰੋਗ ਲਵਾ ਲਏ ਤੇ ਵਹਿਮਾਂ ਭਰਮਾਂ ਲੋਕੀ ਖਾ ਲਏ। ਕਿੰਨਿਆਂ ਨੇ ਰੋਗ ਲਵਾ ਲਏ, ਪਖੰਡਾਂ ਨੇ ਲੋਕੀ ਖਾ ਲਏ, ਵਹਿਮਾਂ ਭਰਮਾਂ ਨੇ ਲੋਕੀ ਖਾ ਲਏ। ਡਰਦੇ ਲਾਲ ਲੀੜਿਆਂ ਵਾਲੇ, ਇਹ ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾਂ ਤੇ। ਇੱਥੇ ਬਿੱਲੀ ਰਸਤਾ ਕੱਟ ਗਈ ਤੇ ਜੁੱਤੀਆਂ ਮਾਰਨ ਟਾਇਰਾਂ ਤੇ। ਇਹਨਾਂ ਦੀ ਬਿੱਲੀ ਰਸਤਾ।